ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ। ਅੱਜ 13 ਸਤੰਬਰ, ਸਮਾਂ ਸਵੇਰ ਦੇ 9:30 ਵਜੇ। ਡੈਮ ਦਾ ਜਿਹੜਾ ਲੈਵਲ ਹੈ ਉਹ 1676.50 ਤੋਂ ਵੀ ਥੱਲੇ ਆ ਗਿਆ, ਯਾਨੀ 3.5 ਫੁੱਟ ਜਿਹੜਾ ਹੈ, ਜਿਹੜਾ ਆਪਾਂ 2 ਦਿਨ ਪਹਿਲਾਂ ਕੁਝ ਪਾਣੀ 5000 ਕਿਊਸੈਕ ਉਹਦਾ ਫਾਇਦਾ ਦਿਸ ਰਿਹਾ ਤੇ ਜਿਹੜਾ ਡੈਮ ਦਾ ਕੁਸ਼ਨ ਹੈ ਉਹ ਹੁਣ ਕਾਫੀ ਜਿਹੜਾ ਹੈ ਆਪਾਂ ਨੂੰ 3.5 ਫੁੱਟ ਦਾ ਮਿਲ ਗਿਆ। ਤੇ ਅਗਲੇ ਅਗਰ 1-2 ਦਿਨ ਜੋ ਬਰਸਾਤ ਹੈ ਤਾਂ ਪਰਮਾਤਮਾ ਕਿਰਪਾ ਕਰੂਗਾ, ਜਿੰਨਾ ਆਪਾਂ ਨੂੰ ਸਪੇਸ ਚਾਹੀਦਾ ਉਹ ਮਿਲ ਰਿਹਾ। ਹਾਂ, ਪਰ ਅੱਜ ਮੈਂ ਨਾਲ ਦੇ ਨਾਲ ਇੱਕ ਜਿਹੜੀ ਤੁਹਾਨੂੰ ਹੋਰ ਇੱਕ ਜ਼ਰੂਰੀ, ਤੇ ਮੈਂ ਆਪ ਸਭ ਨੂੰ ਬੇਨਤੀ ਕਰੂੰਗਾ ਇਸ ਨੂੰ ਜ਼ਰੂਰ ਸ਼ੇਅਰ ਵੀ ਕਰਿਓ ਤੇ ਮੈਂ ਟੈਗ ਵੀ ਕਰ ਰਿਹਾ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ Minister of State, Union Minister of State L Murugan ਜੀ, ਉਹ ਆ ਰਹੇ। ਉਹਨਾਂ ਕੋਲ ਪਾਰਲੀਮੈਂਟਰੀ ਅਫੇਅਰਸ, ਹੋਰ ਵੀ ਦੋ ਤਿੰਨ ਮਹਿਕਮੇ ਆ। ਬੀਜੇਪੀ ਦੇ ਵੱਡੇ ਨੇਤਾ ਵੀ ਨੇ, ਤਮਿਲਨਾਡੂ ਤੋਂ ਆਉਂਦੇ ਨੇ। ਉਹ ਸਾਡੇ ਇਲਾਕੇ 'ਚ ਆ ਰਹੇ ਨੇ। ਮੈਨੂੰ ਪਤਾ ਲੱਗਿਆ ਮੀਡੀਆ ਰਾਹੀਂ ਰੋਪੜ ਤੇ ਸਾਡੇ ਅਨੰਦਪੁਰ ਸਾਹਿਬ ਦੇ ਹਰੀਆਲ ਜਾਣਗੇ, ਫਿਰ ਬੇਲਾ ਧਿਆਨੀ ਜਾਣਗੇ, ਭਨੋਪਲੀ ਜਾਣਗੇ, ਲਕਸ਼ਮੀ ਨਾਰਾਇਣ ਮੰਦਿਰ ਵੀ ਜਾ ਰਹੇ ਨੇ। ਮੈਂ ਉਹਨਾਂ ਦਾ ਸਵਾਗਤ ਕਰਦਾ ਜੀ ਤੇ ਮੈਂ ਉਹ ਇਸ ਦੁੱਖ ਦੀ ਘੜੀ ਸਾਡਾ ਹਾਲ ਜਾਣਨ ਆ ਰਹੇ ਆ, ਉਹਨਾਂ ਦਾ ਦਿਲੋਂ ਸਵਾਗਤ ਕਰਦੇ ਹਾਂ ਅਸੀਂ। ਪਰ ਮੇਰੀ ਦੋ ਤਿੰਨ ਬੇਨਤੀਆਂ ਤੇ ਮੈਂ ਇਹ ਸਾਰੇ ਇਲਾਕੇ ਦੇ ਵੱਲੋਂ ਬੇਨਤੀਆਂ ਤੇ ਮੈਂ ਆਸ ਕਰਦਾ ਕਿ ਜਿਹੜੇ ਸਾਡੇ ਬੀਜੇਪੀ ਦੇ ਦੋਸਤ ਨੇ ਸਾਡੇ ਇਲਾਕੇ ਦੇ, ਜਿਹੜੇ ਉਹਨਾਂ ਦੇ ਸੱਜੇ ਖੱਬੇ ਖੜੇ ਹੋਣਗੇ, ਉਹ ਵੀ ਇਹ ਗੱਲਾਂ ਇਹਨਾਂ ਨੂੰ ਜ਼ਰੂਰ ਜਿਹੜਾ ਹੈ ਮੁਰਗਨ ਸਾਹਿਬ ਨੂੰ ਦੱਸਣ। ਨੰਬਰ 1, ਪਹਿਲੀ ਬੇਨਤੀ ਇਹ ਹੈ, ਮੁਰਗਨ ਸਾਹਿਬ ਤੁਸੀਂ ਆ ਰਹੇ ਹੋ, ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਸਾਡੀਆਂ ਜ਼ਮੀਨਾਂ ਖਤਮ ਹੋ ਗਈਆਂ, ਸਾਡੇ ਘਰ ਖਤਮ ਹੋ ਗਏ, ਸਾਡੇ ਵਿੱਦਿਅਕ ਅਦਾਰੇ, ਸਾਡਾ ਬਹੁਤ ਨੁਕਸਾਨ ਹੋਇਆ। 1600 ਕਰੋੜ ਰੁਪਇਆ ਜੋ ਮੋਦੀ ਸਾਹਿਬ ਦੇ ਕੇ ਗਏ ਨੇ, ਉਹ ਨਾਕਾਫੀ ਹੈ। ਇਹ ਨੁਕਸਾਨ ਕਈ ਹਜ਼ਾਰਾਂ ਕਰੋੜਾਂ ਰੁਪਏ ਦਾ ਹੈ। ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਪੰਜਾਬ ਨੇ ਹਮੇਸ਼ਾ ਇਸ ਦੇਸ਼ ਦੀ ਲਾਜ ਰੱਖੀ ਹੈ, ਸ਼ਹਾਦਤਾਂ 'ਚ ਨੰਬਰ 1, ਜਿਹੜਾ ਇਸ ਦੇਸ਼ ਦਾ ਢਿੱਡ ਭਰਨ 'ਚ ਨੰਬਰ 1। ਪੰਜਾਬ ਨੇ ਹਮੇਸ਼ਾ ਆਪਣਾ ਸਾਰਾ ਕੁਝ ਵਾਰਿਆ। ਐਦਾਂ ਮਜ਼ਾਕ ਨਾ ਕਰੋ ਸਾਡੇ ਨਾਲ, ਸਾਨੂੰ ਸਾਡਾ ਬਣਦਾ ਹੱਕ ਦਿਓ। ਜੇ ਤੁਸੀਂ ਸੱਚੇ ਪੰਜਾਬ, ਸੱਚੀ ਜੇ ਅਗਰ ਸਾਡੀ ਸਾਰ ਲੈਣ ਆ ਰਹੇ ਹੋ। ਨੰਬਰ ਇਹ ਕਿ ਜਿਹੜੀ ਤੁਹਾਡੀ ਐਸਡੀਆਰਐਫ ਦੀਆਂ ਸ਼ਰਤਾਂ ਨੇ, ਜਿੰਨਾ ਵੀ ਪੈਸਾ ਪਿਆ, ਉਹ ਸ਼ਰਤਾਂ ਦੇ ਵਿੱਚ ਤੁਸੀਂ ਜਾ ਕੇ ਆਪ ਦੇਖ ਲਿਓ। ਮੈਂ ਆਪਣੇ ਉਹਨਾਂ ਨੂੰ ਬੀਜੇਪੀ ਵਾਲੇ ਦੋਸਤਾਂ ਨੂੰ ਬੇਨਤੀ ਕਰਦਾ, ਇਹਨਾਂ ਨੂੰ ਜ਼ਰੂਰ ਲੈ ਕੇ ਜਾਇਓ। ਐਦਾਂ ਹੀ ਨਾ ਬਸ ਬੰਨ੍ਹ ਤੇ ਖੜਾ ਕੇ ਮੋੜ ਲਿਆਇਓ, ਹਰੀਆਲ ਦੇ ਜਿਹੜੇ ਖੇਤਾਂ 'ਚ ਲੈ ਕੇ ਜਾਇਓ, ਚੰਦਪੁਰ ਬੇਲੇ ਦੇ ਖੇਤਾਂ 'ਚ ਲੈ ਕੇ ਜਾਇਓ ਤੇ ਪੁੱਛਿਓ ਉੱਥੇ ਦੇ ਜ਼ਮੀਨਦਾਰਾਂ ਨੂੰ ਕੀ 6800 ਰੁਪਏ ਕਿੱਲੇ ਦੇ ਨਾਲ ਜਿਹੜਾ ਜੋ ਤੁਸੀਂ ਦੇ ਰਹੇ ਹੋ, ਜੋ ਤੁਹਾਡੀ ਸ਼ਰਤਾਂ ਹੈ, ਕੀ 6800 ਰੁਪਏ ਕਿੱਲੇ ਦੇ ਨਾਲ ਉਸ ਕਿਸਾਨ ਨੂੰ ਜਿਹੜਾ ਹੈ ਉਹ ਰਾਹਤ ਮਿਲ ਜੂਗੀ? ਇੰਨਾ ਤਾਂ ਬਿਜਾਈ ਦੇ ਉੱਤੇ, ਇੰਨਾ ਤਾਂ ਉਹਨੂੰ ਦੁਬਾਰਾ ਜਿਹੜੀ ਉਹ ਮੱਕੀ ਜਿਹੜੀ ਗਲ ਗਈ, ਉਹ ਵਾਹਣ ਦੇ ਉੱਤੇ ਲੱਗ ਜਾਣਾ ਉਹਦਾ ਡੀਜ਼ਲ। ਐਦਾਂ ਦਾ ਮਜ਼ਾਕ ਨਾ ਕਰੋ। 6800 ਰੁਪਏ ਕਿੱਲਾ ਦੇ ਰਹੇ ਹੋ ਤੁਸੀਂ, ਤੁਹਾਡੀ ਸ਼ਰਤ ਹੈ। ਇਹਨਾਂ ਨੂੰ ਜ਼ਰੂਰ ਲੈ ਕੇ ਜਾਇਓ ਮੁਰਗਨ ਸਾਹਿਬ ਨੂੰ, ਜਿਹੜੇ ਸਾਡੇ ਉੱਪਰਲੇ ਬੜੇ ਪਿੰਡਾਂ ਦੇ ਘਰਾਂ ਦੇ ਉੱਤੇ, ਖੇੜਾ ਕਲਮੋੜ ਦੇ ਘਰਾਂ ਦੇ ਉੱਤੇ, ਪਿੰਡ ਖਿੰਗੜੀ ਪਿੰਗਵੜੀ ਦੀ ਹਰੀਜਨ ਬਸਤੀ ਲੈ ਕੇ ਜਾਇਓ ਮੁਰਗਨ ਸਾਹਿਬ ਨੂੰ, ਸਾਡੇ ਦੌਲੇ ਪਰਿਵਾਰਾਂ 'ਚ ਲੈ ਕੇ ਜਾਇਓ ਤੇ ਉਹਨਾਂ ਨੂੰ ਦੇਖਿਓ ਕਿ ਕੀ 6500 ਰੁਪਇਆ ਜੋ ਤੁਸੀਂ ਐਸਡੀਆਰਐਫ 'ਚ ਦੇ ਰਹੇ ਹੋ, ਕੀ 6500 ਰੁਪਏ 'ਚ ਕਿਸੇ ਗਰੀਬ ਦਾ ਘਰ ਬਣ ਸਕਦਾ? ਇਹਨਾਂ ਨੂੰ ਬੇਲਿਆਂ ਦੀ ਸੜਕਾਂ ਦਿਖਾਇਓ ਜੋ ਸੜਕਾਂ ਹੀ ਹੜ੍ਹ ਗਈਆਂ। ਕੀ 60,000 ਰੁਪਇਆ ਕਿਲੋਮੀਟਰ ਦੇ ਨਾਲ ਕੋਈ ਸੜਕ ਰਿਪੇਅਰ ਹੋ ਸਕਦੀ, ਰੀਸਟੋਰ ਹੋ ਸਕਦੀ?
ਇਹ ਵੀ ਲੈ ਕੇ ਜਾਇਓ ਸਾਡੇ ਦੌਲਾ ਪਰਿਵਾਰਾਂ ਦੇ ਵਿੱਚ ਕਿ 2500 ਰੁਪਏ ਦੇ ਨਾਲ ਜਿਹੜੇ ਕੱਪੜੇ ਕਿ ਹੋਰ ਨੁਕਸਾਨ ਹੋਇਆ, ਕਿ 2500 ਰੁਪਏ ਦੇ ਨਾਲ ਨੁਕਸਾਨ ਹੋ ਸਕਦਾ, ਪੂਰਾ ਹੋ ਸਕਦਾ? ਇਹ ਦਿਖਾਓ ਨਾ, ਜੇ ਉਹਨਾਂ ਨੂੰ ਸੱਚੀ ਦੱਸਾਂ ਕਿ ਉਹ ਫੀਡਬੈਕ ਦੇਣ। ਉਹਨਾਂ ਕੋਲ ਪਾਰਲੀਮੈਂਟਰੀ ਅਫੇਅਰਸ ਦਾ ਮਹਿਕਮਾ ਹੈ, ਉਹ ਦੱਸਣ ਮੋਦੀ ਸਾਹਿਬ ਨੂੰ ਜਾ ਕੇ ਕਿ ਹਾਂ, ਗਰੀਬ ਦਾ ਘਰ 6500 ਰੁਪਏ 'ਚ ਨਹੀਂ ਬਣਦਾ, ਸ਼ਾਇਦ ਗੁਜਰਾਤ 'ਚ ਬਣ ਜਾਂਦਾ ਹੋਵੇ। ਕਿ ਇੱਕ ਜਿਹੜਾ ਕਿਸਾਨ ਹੈ, ਉਹ 6800 ਰੁਪਏ ਕਿੱਲੇ ਦੇ ਵਿੱਚ ਤਾਂ ਉਹਦੀ ਬਿਜਾਈ ਦਾ, ਵਾਹਣ ਦਾ, ਜੋ ਗਲ ਗਈ ਮੱਕੀ, ਜੋ ਜਾਨਵਰਾਂ ਦੇ, ਪਸ਼ੂਆਂ ਦੇ ਕੰਮ ਵੀ ਨਹੀਂ ਆਣੀ, ਉਹਦੇ ਤੇ ਉਹਦਾ ਖਰਚਾ ਹੋ ਜਾਣਾ। ਤੇ ਦੂਜੀ ਬੇਨਤੀ ਹੈ, ਮੈਂ ਫਿਰ ਬੇਨਤੀ ਕਰਦਾ ਆਪਣੇ ਭਾਜਪਾਈ ਦੋਸਤਾਂ, ਤੁਹਾਨੂੰ ਵੀ ਪਤਾ, ਅਸੀਂ ਜਿਹੜਾ ਹੈ, ਮੈਂ ਕੱਲ੍ਹ ਸੀ ਆਰ ਪਾਟਿਲ ਜੀ, ਜਿਨ੍ਹਾਂ ਦੇ ਕੋਲੇ ਮਹਿਕਮਾ ਹੈ ਜਲ, ਉਹਨਾਂ ਨੂੰ ਵੀ ਚਿੱਠੀ ਲਿਖੀ ਹੈ ਵੀ ਸਾਡੀ ਸਵਾਂ ਤੇ ਸਰਸਾ, ਅਸੀਂ ਇਹਦੀ DPR ਤਿਆਰ ਕਰ ਲਈ ਹੈ, ਅਗਲੇ 15-20 ਦਿਨ ਚ ਤਿਆਰ ਪੂਰੀ ਟੋਟਲੀ ਹੋ ਜਾਊਗੀ। ਮੈਂ ਤੋਂ ਸਮਾਂ ਵੀ ਮੰਗ ਰਿਹਾ। ਇਹ ਦੋਨੋਂ ਨਹਿਰਾਂ ਚੈਨਲਾਈਜੇਸ਼ਨ, ਜੇ ਤੁਸੀਂ ਸਾਡੇ ਵਾਕਈ ਸਾਡੇ ਕੋਲੇ ਦੋਨੋਂ ਫਲੈਸ਼ ਫਲੱਡਸ ਰਿਵਰ ਨੇ। ਸਰਸਾ ਦਾ ਤਾਂ ਇਤਿਹਾਸ, ਸਿੱਖ ਇਤਿਹਾਸ ਵੀ ਆਪਾਂ ਨੂੰ ਪਤਾ, ਸਾਡਾ ਸਾਰਾ ਕੁਝ ਤਬਾਹ ਕਰਕੇ ਲੈ ਗਿਆ ਤੇ ਹਜੇ ਤੱਕ ਵੀ ਸਾਨੂੰ ਸਰਸਾ ਤੇ ਸਵਾਂ ਮਾਰਦਾ। ਬਰਸਾਤ ਹਿਮਾਚਲ 'ਚ ਪੈਂਦੀ ਹੈ, ਸਾਡਾ ਇਲਾਕਾ ਖਰਾਬ ਹੋ ਜਾਂਦਾ। ਇਸ ਕਰਕੇ ਉਹਨਾਂ ਨੂੰ ਇਹ ਜਿਹੜੀ ਦੋਨੋਂ ਦੀ ਚੈਨਲਾਈਜੇਸ਼ਨ ਜਿਹੜੀ ਆ ਬਹੁਤ ਜ਼ਰੂਰੀ ਹੈ, ਅਸੀਂ ਪਿਆ ਵੀ ਕਰ ਲਈ। ਜਿੱਥੇ ਵੀ ਮੈਂ ਝੋਲੀ ਅੱਡਣ ਨੂੰ ਵੀ ਤਿਆਰ ਹਾਂ ਆਪਣੇ ਇਲਾਕੇ ਲਈ, ਪਰ ਸਾਨੂੰ ਆਹ ਦੇ ਕੇ ਜਾਓ। ਇਸ ਕਰਕੇ ਮੇਰੀ ਆਪ ਸਭ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਹੁਣ ਐਲ ਮੁਰਗਨ ਜੀ ਤਮਿਲ ਤੋਂ ਆਉਂਦੇ ਨੇ, ਉਹਨਾਂ ਨੂੰ ਹਿੰਦੀ ਜਾਂ ਪੰਜਾਬੀ ਤਾਂ, ਹਿੰਦੀ ਤਾਂ ਚਲੋ ਬਿਲਕੁਲ ਹੀ ਨਹੀਂ, ਪੰਜਾਬੀ ਵੀ ਹੈ, ਪਰ ਮੈਂ ਹੁਣ ਇੰਗਲਿਸ਼ ਵੀ, ਮੈਂ ਚਾਹੁੰਦਾ ਕਿ ਮੁਰਗਨ ਸਾਹਿਬ ਨੂੰ ਜਿਹੜੀ ਇਹ ਮੇਰੀ ਰਿਕੁਐਸਟ ਹੈ ਉਹਨਾਂ ਤੱਕ ਇਹ ਜ਼ਰੂਰ ਪਹੁੰਚੇ। ਅਗਰ ਮੈਨੂੰ ਬੁਲਾਉਣਗੇ, ਮੈਂ ਪਰਸਨਲੀ ਵੀ ਉਹਨਾਂ ਨੂੰ ਮਿਲ ਕੇ ਗੱਲ ਕਰੂੰਗਾ। We are really grateful to Murugan ji that you are coming to Punjab, especially to my area. I represent Anandpur Sahib. I'm a minister for education also. You are coming. We really appreciate. We are grateful to you.